ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਭਾਰੂ, ਬਾਈ ਲੱਖੇ ਕੋਲੇ ਪਹੁੰਚੇ ਆ। ਦੋਸਤੋ, ਵਪਾਰ ਦਾ ਕੰਮ ਆ। ਇਹ ਭਾਰੂ ਪਿੰਡ ਨੂੰ ਦੋਸਤੋ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 4 ਤੋਂ 5 ਨਗ ਵਿਖਾ ਦੇਣੇ ਆ ਦੋਸਤੋ। ਕੁਛ ਵਿੱਚ ਸੂਈਆਂ ਸਵਾਈਆਂ ਵੈੜਾਂ ਤੇ ਕੁਛ ਗੱਭਣਾ ਹੈਗੀਆਂ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਲੱਖੇ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸ ਦੀ ਬਾਈ।
ਵੀਰੇ, ਮੇਰਾ ਨਾਂ ਲੱਖਾ ਜੀ।
ਠੀਕ ਆ, ਲੱਖਾ। ਵਪਾਰ ਦਾ ਕੰਮ ਹੀ ਹੈ?
ਹਾਂਜੀ, ਵਪਾਰ ਦਾ ਜੀ।
ਠੀਕ ਆ। ਕਿੰਨੇ ਕੁ ਸਮੇਂ ਤੋਂ ਬਾਈ ਵਪਾਰ ਕਰ ਰਹੇ ਆ?
ਸਾਨੂੰ 25-30 ਸਾਲ ਹੋ ਗਏ ਵੀਰੇ।
25-30 ਸਾਲ ਹੋ ਗਏ।
ਹਾਂਜੀ।
ਗਾਵਾਂ ਹੁੰਦੀਆਂ ਜੀ, ਮੱਝਾਂ ਵੀ?
ਨਹੀਂ, ਗਾਈਆਂ ਦੇ ਕਰਦੇ ਆ ਜੀ।
ਜ਼ਿਆਦਾ ਗਾਵਾਂ ਦਾ?
ਹਾਂਜੀ,
ਠੀਕ ਆ। ਗਾਂ ਜਰਸੀ ਤੇ ਐਚਐਫ ਦੋਵੇਂ ਹੀ ਹੁੰਦੀਆਂ?
ਹਾਂ, ਜਰਸੀ ਐਚਐਫ ਸਾਹੀਵਾਲ ਵੀ ਹੁੰਦੀਆਂ ਜੀ।
ਸਾਹੀਵਾਲ, ਸਾਰੇ ਨਗ ਹੀ ਆ ਜਾਂਦੇ ਸਾਰੀ ਬਰੀਡ ਦੇ ਵਿੱਚ ਹੀ?
ਹਾਂਜੀ ਹਾਂਜੀ।
ਠੀਕ ਆ। ਕਿੰਨੇ ਕੁ ਨਗ ਬਾਈ ਰੂਟੀਨ ਦੇ ਵਿੱਚ ਆਪਣੇ ਕੋਲੇ ਹੁੰਦੇ ਆ?
ਆਪਣੇ ਕੋਲ ਇਸ ਟਾਈਮ 14 ਨਗ ਆ ਜੀ।
ਠੀਕ ਆ, 14 ਨਗ ਹੈਗੇ। ਤੇ ਆਪਾਂ ਵਿਖਾਉਣੇ ਅੱਜ ਕਿੰਨੇ ਆ ਵੀਡੀਓ?
ਅੱਜ ਆਪਾਂ ਪੰਜ ਵਿਖਾਉਣੇ ਜੀ।
ਠੀਕ ਆ, ਕੱਚੀਆਂ ਵਹਿੜਾਂ ਨਹੀਂ ਵਿਖਾਉਣੀਆਂ?
ਹਾਂ, ਕੱਚੀਆਂ ਵਹਿੜਾਂ ਨਹੀਂ ਵਿਖਾਉਣੀਆਂ।
ਠੀਕ ਆ। ਤੇ ਬਈ ਇੱਕ ਵਾਰੀ ਨਾ ਆਪਣਾ ਐਡਰੈਸ ਤੇ ਨੰਬਰ ਦੱਸ ਦੀਂ।
ਵੀਰੇ, ਐਡਰੈਸ ਮੇਰਾ ਪਿੰਡ ਭਾਰੂ।
ਠੀਕ ਆ।
ਜ਼ਿਲ੍ਹਾ ਮੁਕਤਸਰ।
ਠੀਕ ਆ।
ਹਾਂ, ਤਹਿਸੀਲ ਗਿੱਦੜਬਾਹਾ।
ਠੀਕ ਆ।
ਹਾਂਜੀ।
ਤੇ ਬਈ ਜਰਸੀ ਦੀ ਗੱਲ ਕਰੀਏ ਤਾਂ ਜਰਸੀ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਲੱਖੇ?
ਇਹਨੂੰ ਅੱਜ 4 ਦਿਨ ਹੋ ਗਏ ਜੀ।
4 ਦਿਨ ਹੋ ਗਏ।
ਹਾਂਜੀ।
ਠੀਕ ਆ। ਤੇ ਬੱਚਾ ਬਾਈ?
ਵੱਛਾ ਜੀ।
ਵੱਛਾ।
ਹਾਂਜੀ।
ਠੀਕ ਆ, ਸੂਆ ਦੂਜਾ ਹੀ ਸੂਈ ਹੈ ਨਾ ਬਾਈ?
ਦੂਜਾ ਸੂਆ ਜੀ।
ਠੀਕ ਆ। ਤੇ ਕਿੰਨਾ ਬੌਲਾ ਬਈ ਇਸ ਵਕਤ?
ਹੁਣ ਇਸ ਟਾਈਮ ਜੀ 13-14 ਕਿਲੋ ਬੌਲਾ।
13 ਕਿਲੋ ਚਵਾ ਦਿਆਂਗੇ?
ਹਾਂਜੀ, ਚਵਾ ਦਾਂਗੇ।
ਠੀਕ ਆ।
ਹਾਂਜੀ।
ਤੇ ਦੁੱਧ ਵੈਸੇ ਬਈ ਪੀਕ ਲੈਵਲ ਤੇ ਕਿੰਨਾ ਕੁ ਪਾ ਦੂ ਲੱਖੇ?
ਦੁੱਧ ਵੀਰੇ ਸੇਵਾ ਤੇ ਡਿਪੈਂਡ ਆ, 20 ਲੀਟਰ ਵੀ ਪਾ ਸਕਦੀ ਆ, ਕੁਝ ਘੱਟ ਵੀ ਰਹਿ ਸਕਦਾ।
ਠੀਕ ਆ।
ਹਾਂਜੀ।
ਲਓ ਬਈ, ਸੋਹਣਾ ਹਵਾਨਾ, ਦੂਜਾ ਸੂਆ ਸੂਈ ਆ, ਬੱਚਾ ਵੱਛਾ ਮਗਰ, ਚੌਥਾ ਦਿਨ ਹੋ ਗਿਆ ਬਾਈਆਂ ਦਾ ਸੂਈ ਨੂੰ। ਦੇਖ ਸਕਦੇ ਕੱਦ ਕਾਠ ਦੀ ਗੱਲ ਕਰੀਏ ਨਾ, ਨਾ ਹੀ ਬਾਹਲੀ ਵੱਡੀ ਕਹਿ ਸਕਦੇ, ਮੀਡੀਅਮ ਕੱਦ ਦੇ ਵਿੱਚ ਹੈਗੀ ਆ। ਦੇਖ ਸਕਦੇ ਆ, ਜੱਜਮੈਂਟ ਤੁਹਾਨੂੰ ਸਾਰੀ ਕਰਵਾ ਦਿੰਦੇ ਆ ਦੋਸਤੋ। ਹਵਾਨੇ ਦੀ ਜੇ ਗੱਲ ਕਰੀਏ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਦੇਖ ਸਕਦੇ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਬਹੁਤ ਸੋਹਣਾ ਥਣ ਆ, ਹੱਥੀਂ ਚਵਾਈ ਵਾਲਾ, ਕੋਈ ਛੋਟਾ ਨਹੀਂ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਫੇਸ ਬਹੁਤ ਪਿਆਰਾ, ਜਰਸੀ ਅੰਗ ਦੇ ਵਿੱਚ, ਮਗਰ ਬੱਚਾ ਵੱਛਾ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ। ਤੇ ਸ਼ਾਮ ਦੇ ਜੇ ਗੱਲ ਕਰੀਏ, ਟਾਈਮ 5 ਵੱਜ ਗਏ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਮੋੜ ਲਾ ਬਈ ਲੱਖੇ। ਫੇਸ ਚੈੱਕ ਕਰ ਸਕਦੇ ਆ, ਬਹੁਤ ਪਿਆਰਾ ਫੇਸ ਆ ਦੋਸਤੋ। ਮੀਡੀਅਮ ਕੱਦ ਦੇ ਵਿੱਚ ਹੈਗੀ ਆ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਚੌਥਾ ਦਿਨ ਹੋ ਗਿਆ ਸੂਈ ਨੂੰ।
ਵੇਖ ਸਕਦੇ ਤੇ ਰੇਟ ਇਹਦਾ ਆਪਾਂ ਬਾਈ ਲੱਖੇ ਤੋਂ ਪੁੱਛ ਲੈਂਦੇ ਆ ਕੀ ਰੇਟ ਕਰਨਾ। ਬਾਈ ਲੱਖੇ, ਇਹਦਾ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਬਿਲਕੁਲ ਵੀਰੇ 70,000 ਰੁਪਏ।
ਠੀਕ ਆ, 70,000।
ਹਾਂਜੀ।
ਰੇਟ ਕਰ ਲਈਂ ਜਾਇਜ਼, ਆਪਣੀ ਵੀਡੀਓ ਹੈਗੀ ਪਹਿਲਾਂ ਵੀ, ਪਹਿਲੀ।
ਨਹੀਂ, ਨਹੀਂ, ਕੋਈ ਗੱਲ ਨਹੀਂ ਵੀਰੇ ਯਾਰ, ਕਿਤੇ ਮੁੜ ਕੇ ਵਧੀਆ ਰੱਖਾਂਗੇ, ਜਿਹੜਾ ਕੋਈ ਗਾਹਕ ਆਪਣਾ ਕਰੂਗਾ।
ਸਹੀ ਗੱਲ ਆ। ਮੁੜ ਕੇ ਤੂੰ ਵੀ ਮਹਿਸੂਸ ਕਰੇਂ ਕਿਤੇ ਬਾਈ ਫੋਨ ਨਹੀਂ ਆਏ, ਫੋਨ ਆਉਣੇ ਆ ਬਾਈ ਰੇਟ ਦੇ ਸਿਰ ਤੇ, ਠੀਕ ਆ?
ਕੋਈ ਵੀਰੇ ਯਾਰ, ਕੋਈ ਦਿੱਕਤ ਹੀ ਨਹੀਂ ਆਪਾਂ।
ਠੀਕ ਆ। ਆਹ ਸਿਸਟਮ ਹੁੰਦਾ ਬਾਈ, ਅਗਲੇ ਨੇ ਵੇਖ ਕੇ, ਵੇਖ ਪਰਖ ਕੇ ਚੀਜ਼ ਲੈਣੀ ਹੁੰਦੀ ਆ। ਆਪਾਂ ਨਿੱਤ ਤੁਰੇ ਫਿਰਦੇ ਆ, ਆਪਾਂ ਆਪਦੇ ਪੜਤੇ ਨਾਲ ਲੈਣੀ ਹੈ, ਜਿਹਨੇ ਅੱਗੇ ਲੈਣੀ ਹੈ ਉਹਨੇ ਆਪਦੇ ਪੜਤੇ ਨਾਲ।
ਹਾਂਜੀ, ਹਾਂਜੀ, ਹਾਂਜੀ।
70,000 ਚੋਂ ਮਾਣ ਤਾਨ ਕਰ ਦਿਆਂਗੇ?
ਹਾਂਜੀ, ਪੂਰਾ ਕਰਾਂਗੇ।
ਠੀਕ ਆ। ਲਓ ਵੀ 70,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਸੋਹਣੀ ਜਰਸੀ ਆ। ਇਸ ਤੋਂ ਅੱਗੇ ਬਾਈ 2 ਨੰਬਰ ਵੈੜ ਦੀ ਗੱਲ ਕਰ ਲਈਏ, ਇਹ ਵੀ ਸੂਈ ਸਵਾਈ ਆ?
ਹਾਂ, ਇਹ ਸੂਈ ਹੈ ਵੀਰੇ 20 ਦਿਨਾਂ ਦੀ।
ਠੀਕ ਆ, ਬੱਚਾ ਇਹਦਾ ਬਾਈ?
ਬੱਚਾ ਉਹ ਬੈਠਾ ਜੀ, ਬੱਚਾ ਤਾਂ ਕੰਡਮੀ ਆ।
ਠੀਕ ਆ, ਬੱਚਾ ਬਾਈ?
ਹਾਂਜੀ, ਬੱਚਾ ਜੀ।
ਲਓ ਵੀ ਆਹ ਬੱਚਾ, 20 ਦਿਨਾਂ ਦੀ ਸੂਈ ਆ। ਬੱਚਾ ਤਾਂ ਤੁਸੀਂ ਇਹ ਮੰਨੋ ਵੀ ਹੈ ਨਹੀਂ ਗਾ, ਡੈੱਡ ਹੀ ਸਮਝੋ। ਕਿੰਨਾ ਦੁੱਧ ਕਿੰਨਾ?
ਇਹਦੇ ਥੱਲੇ ਦੁੱਧ ਵੀਰੇ 18 ਲੀਟਰ ਜਮਾਂ ਆਪਾਂ ਡੱਬੇ ਵਾਲਾ।
18 ਲੀਟਰ ਚਵਾ ਕੇ ਦੇ ਦਿਆਂਗੇ।
ਹਾਂਜੀ।
ਠੀਕ ਆ, ਭਾਵੇਂ ਦੀ ਕੋਈ ਦੋ ਟਾਈਮ ਚੋ ਲੇ?
ਦੋ ਟਾਈਮ ਜੀ ਜਮਾਂ।
ਸੂਆ ਦੂਜਾ ਹੀ ਸੂਈ ਹੈ ਨਾ ਬਈ?
ਦੂਜਾ ਜੀ।
ਠੀਕ ਆ। ਲਓ ਵੀ ਸੋਹਣੇ ਕੱਦ ਕਾਠ ਵਾਲੀ ਹੈ, ਦੂਜਾ ਸੂਆ ਤੇ 20 ਲੀਟਰ ਦੁੱਧ ਤੁਸੀਂ ਇੱਥੋਂ ਚੋ ਕੇ ਲਿਜਾ ਸਕਦੇ ਆ। ਹਵਾਨਾ ਦੋਸਤੋ ਇਹਦਾ ਵੀ ਸੋਹਣਾ, ਜੇ ਗੱਲ ਕਰੀਏ ਨਾ, ਤੁਸੀਂ ਟਾਈਮ ਦੀ ਜੱਜਮੈਂਟ ਆਪ ਹੀ ਲਾ ਲੈਣੀ ਹੈ ਕਿਉਂਕਿ 5 ਵੱਜ ਚੁੱਕੇ ਆ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਹੋਰ ਅੱਧੇ ਪੌਣੇ ਘੰਟੇ ਤਾਈਂ ਚਵਾਈ ਹੋਣੀ ਹੈ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਦੇਖ ਸਕਦੇ ਆ ਫਿਟਿੰਗ ਵਾਲਾ ਹਵਾਨਾ ਦੋਸਤੋ, ਜਿਹੜੇ ਵੀਰ ਨੇ ਦੋਸਤੋ ਫਾਰਮ ਤੇ ਵਹਿੜਾਂ ਪਾਉਣੀਆਂ ਨਾ, ਬਹੁਤ ਸੋਹਣਾ ਮਸ਼ੀਨੀ ਚਵਾਈ ਵਾਲਾ ਥਣ ਲੱਗਿਆ। ਦੇਖ ਸਕਦੇ ਆ, ਜਿਹੜਾ ਕੋਈ ਸੇਵਾ ਸੰਭਾਲ ਵਾਲਾ ਜਾਂਦਾ ਨਾ, ਅਨੁਮਾਨ ਆ ਵੀ ਬਰੀਡ ਪੱਖ ਤੋਂ ਵਹਿੜ ਬਹੁਤ ਚੰਗੀ ਆ ਤੇ ਥੋੜ੍ਹੀ ਫਿੱਕੀ ਜ਼ਰੂਰ ਪੈਂਦੀ ਆ।
ਨੌ ਲਵਾਏ ਆ ਵੀਰੇ, ਤਾਂ ਕਰਕੇ ਥੋੜ੍ਹੀ ਤੋਰ ਉਹ ਆ।
ਠੀਕ ਆ। ਲਓ ਵੀ ਨੌ ਬਾਈਆਂ ਦਾ ਲਵਾਏ ਆ ਤੇ ਸੇਵਾ ਸੰਭਾਲ ਵਾਲਾ ਜਾਂਦਾ, ਦੁੱਧ ਹੋ ਸਕਦਾ ਵੀ ਹਜੇ 20 ਦਿਨਾਂ ਦੀ ਸੂਈ ਆ ਤੇ ਦੁੱਧ ਹੋ ਸਕਦਾ ਵੀ ਇਸ ਤੋਂ ਵੀ ਜ਼ਿਆਦਾ ਪਾ ਜੇ, ਕਿਉਂਕਿ ਬਰੀਡ ਪੱਖ ਤੋਂ ਚੰਗੀ ਆ ਵੈੜ। ਹਵਾਨੇ ਦੀ ਜੇ ਗੱਲ ਕਰੀਏ ਤਾਂ ਬਹੁਤ ਸਾਫ਼ ਸੁਥਰੀ ਆ। ਫੇਸ ਚੈੱਕ ਕਰਾਉਣੇ ਆ ਤੁਹਾਨੂੰ, ਬਰੀਡ ਪੱਖ ਤੋਂ ਤੁਹਾਨੂੰ ਜੱਜਮੈਂਟ ਹੋਊਗੀ। ਵੇਖ ਸਕਦੇ ਆ, ਕਈ ਵਾਰੀ ਪੱਕੇ ਪੁੱਕੇ ਦਾ ਆਮ ਹੀ ਪਸ਼ੂ ਕਰ ਲੈਂਦਾ, ਬਾਕੀ ਬਾਈਆਂ ਦਾ ਨੌ ਲਵਾਏ ਹੋਏ ਆ। ਦੇਖ ਸਕਦੇ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਤੇ ਬਾਈ ਲੱਖੇ, ਦਾ 20 ਲੀਟਰ ਦੁੱਧ ਚਵਾ ਦਿਆਂਗੇ ਨਾ?
ਵੀਰੇ 18 ਲੀਟਰ।
18 ਲੀਟਰ?
ਹਾਂਜੀ, ਹਾਂਜੀ।
ਠੀਕ ਆ। ਲਓ ਵੀ 18 ਲੀਟਰ ਤੁਸੀਂ ਚੋ ਕੇ ਲੈ ਜਾਣਾ, ਜਿਹੜੇ ਵੀਰ ਦੇ ਪਸੰਦ ਹੋਵੇ। ਅਨੁਮਾਨ ਆ ਵੀ ਜਿਹੜਾ ਕੋਈ ਸੇਵਾ ਸੰਭਾਲ ਵਾਲਾ ਜਾਂਦਾ ਉਹ 20 ਕੱਢ ਲੇ, ਤੇ ਕਿਉਂਕਿ ਬਾਈ ਦੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ ਪਸ਼ੂ। ਤੇ ਬਾਈ ਲੱਖੇ, ਇਹਦਾ ਰੇਟ ਕੀ ਕਰਦੇ ਆ?
ਇਹਦਾ 65,000 ਰੁਪਏ।
65,000।
ਹਾਂਜੀ।
ਠੀਕ ਆ। ਤੇ ਇਸ ਤੋਂ ਅੱਗੇ ਬਈ 3 ਨੰਬਰ ਵੈੜ ਦੀ ਗੱਲ ਕਰ ਲਈਏ, ਇਹ ਵੀ ਸੂਈ ਸਵਾਈ ਆ?
ਹਾਂਜੀ, ਸੂਈ ਹੈ ਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਲੱਖੇ ਇਹਨੂੰ ਸੂਈ?
3 ਦਿਨ ਹੋ ਗਏ ਵੀਰੇ।
3 ਦਿਨ ਹੋ ਗਏ ਸੂਈ ਨੂੰ।
ਹਾਂਜੀ, ਹਾਂਜੀ।
ਠੀਕ ਆ। ਤੇ ਕਿੰਨਾ ਕੁ ਬੌਲਾ ਬਈ ਇਹਦੇ ਥੱਲੇ?
ਇਹਦੇ ਥੱਲੇ ਬੌਲਾ ਜੀ, ਉਹ 14 ਲੀਟਰ ਦੇ ਡੱਬੇ ਮਰਾ ਦਨੇ ਆਪਾਂ।
14 ਲੀਟਰ ਦੇ ਡੱਬੇ ਮਰਾ ਦੇ।
ਹਾਂਜੀ, ਹਾਂਜੀ।
ਬੱਚਾ?
ਬੱਚਾ ਜੀ।
ਸੂਆ?
ਸੂਆ ਪਹਿਲਾ ਜੀ।
ਪਹਿਲਾ ਸੂਆ।
ਹਾਂਜੀ, ਚਾਰ ਦੰਦ ਆ।
ਲਓ ਵੀ ਮੂੰਹੋਂ ਚਾਰ ਦੰਦ ਆ, ਹਵਾਨਾ ਸੋਹਣਾ ਦੇਖ ਸਕਦੇ ਆ, ਫਿਟਿੰਗ ਵਾਲਾ ਹਵਾਨਾ, ਕੋਈ ਟੁੱਟਵਾਂ ਨਹੀਂ ਤੇ ਕੋਈ ਫੋੜ ਛਾਂਗ ਨਹੀਂ, ਸੋਹਣਾ ਥਣ ਆ।
ਦੇਖ ਸਕਦੇ ਆ ਜਿਹੜੇ ਵੀਰ ਨੇ ਦੋਸਤੋ ਇਹ ਵਹਿੜ ਮਸ਼ੀਨ ਤੇ ਲਾਉਣੀ ਹੈ ਨਾ, ਮਸ਼ੀਨ ਵਾਲਾ ਥਣ ਆ ਸੋਹਣਾ ਜੇ ਗੱਲ ਕਰੀਏ।
ਪੂਰਾ ਥਣ ਮੁੱਠੀ ਵਾਲਾ ਕੱਢਦੀ ਆ ਪਸਮ ਕੇ।
ਠੀਕ ਆ। ਲਓ ਵੀ ਥਣ ਬਾਈਆਂ ਦਾ ਮੁੱਠੀ ਵਾਲਾ ਹੀ ਕੱਢ ਆਉਂਦੀ ਆ। ਪਹਿਲਾ ਸੂਆ, ਅਨੁਮਾਨ ਆ ਵੀ ਦੁੱਧ ਇਹਨੇ ਵੀ ਸੋਹਣਾ ਪਾ ਦੇਣਾ। ਲਓ ਵੀ 14 ਲੀਟਰ ਇਸ ਵਕਤ ਦੁੱਧ ਤਿਆਰ ਆ। ਤੁਸੀਂ ਭਾਵੇਂ ਦੋ ਟਾਈਮ ਚੋ, ਤਿੰਨ ਟਾਈਮ ਚੋ, ਤਸੱਲੀ ਤੁਸੀਂ ਕਰਨੀ ਹੈ। ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ। ਬਰੀਡ ਪੱਖ ਤੋਂ ਦੋਸਤੋ ਵਹਿੜ ਇਹ ਵੀ ਬਹੁਤ ਚੰਗੀ ਹੈ, ਜਾਤ ਕੁਆਲਿਟੀ ਵਾਲੀ। ਵੇਖ ਸਕਦੇ ਆ, ਫੇਸ ਚੈੱਕ ਕਰ ਸਕਦੇ ਆ, ਸੋਹਣਾ ਫੇਸ ਆ। ਤੇ ਬਾਕੀ ਦੋਸਤੋ ਪਹਿਲਾ ਸੂਆ ਹੀ ਕਰਮਾਂ ਵਾਲੀ ਸੂਈ ਆ, ਹਵਾਨਾ ਸੋਹਣਾ। ਤੋਰ ਕੇ ਤੁਹਾਨੂੰ ਸਾਰੇ ਨਗ ਉਵੇਂ ਉਵੇਂ ਵਿਖਾ ਦੇਣੇ ਆ, ਰੇਟ ਵੀ ਪੁੱਛ ਦੇਣਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਆਪਦੀ ਤੁਸੀਂ ਇੱਥੇ ਪਹੁੰਚ ਕੇ ਤਸੱਲੀ ਕਰ ਲੈਣੀ ਆ। ਜਿਹੜੇ ਪਸ਼ੂ ਸੂਏ ਸਵਾਏ ਆ, ਉਹ ਤੁਸੀਂ ਚਵਾਈ ਕਰ ਲੈਣੀ ਆ। ਜਿਹੜੇ ਕੋਈ ਗੱਭਣ ਆ, ਆਪਦੀ ਤਸੱਲੀ ਕਰ ਲਿਓ। ਬਈ ਲੱਖੇ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਦੇ ਆ?
ਇਹਦਾ 60,000 ਰੁਪਏ।
ਇਹਦਾ 60,000?
ਹਾਂਜੀ।
ਠੀਕ ਆ। ਲਓ ਵੀ ਇਹਦਾ ਰੇਟ 60,000। ਬੱਚਾ ਤੁਹਾਨੂੰ ਵਿਖਾ ਦਿੰਨੇ ਆ। ਆਹ ਬੱਚਾ ਦੋਸਤੋ ਵੇਖ ਸਕਦੇ ਆ, ਬੱਚਾ ਬਹੁਤ ਚੰਗਾ ਸੀ। ਤੇ ਇਸ ਤੋਂ ਅੱਗੇ ਬਈ ਗੱਭਣ ਆਪਣੇ ਕੋਲ ਇਹ?
ਇਹ ਵੈੜ 20 ਦਿਨਾਂ ਦੀ ਕੱਚੀ ਹੈ ਵੀਰੇ।
ਠੀਕ ਆ, 20 ਦਿਨਾਂ ਦੀ ਕੱਚੀ ਆ।
ਹਾਂ।
ਬਈ ਲੱਖੇ, ਸੰਭੀ ਸੁੰਭੀ ਬਹੁਤ ਆ ਹਨਾ?
ਹਾਂ, ਸੇਵਾ ਬਹੁਤ ਕਰੀ ਹੈ ਜੀ, 35-36 ਲੀਟਰ ਦੁੱਧ ਦਿੰਦੀ ਰਹੀ ਹੈ ਜੀ।
ਠੀਕ ਆ। ਲਓ ਵੀ 35-36 ਲੀਟਰ ਬਾਈਆਂ ਦਾ ਦੁੱਧ ਦਿੱਤਾ। ਸੂਆ ਕਿੰਨਵਾਂ ਸੂਣਾ ਬਾਈ ਲੱਖੇ ਨੇ?
ਇਹ ਦੂਜਾ ਸੂਗੀ ਜੀ।
ਇਹ ਦੂਜਾ ਸੂਗੀ। ਠੀਕ ਆ, ਦਿਨ 20 ਲੈ ਜੂਗੀ।
ਹਾਂਜੀ।
ਠੀਕ ਆ। ਲਓ ਵੀ ਦਿਨ ਇਹਨੇ 20 ਲੈ ਜਾਣੇ ਆ। ਸਾਂਭੀ ਸੁੰਭੀ ਜਿਹੜੇ ਵੀਰ ਤੋਂ ਆਏ ਨਾ, ਸੰਭਾਈ ਬਹੁਤ ਹੋਈ ਆ। ਹਜੇ ਹਵਾਨਾ ਨਾ ਬਣਾਉਣਾ ਸ਼ੁਰੂ ਨਹੀਂ ਕੀਤਾ, ਰਾਜੀ ਭਲੀ ਬਹੁਤ ਆ।
ਓਏ ਗਾਂ ਫੜੀ ਓਏ।
ਲਓ ਵੀ ਹਵਾਨਾ ਤੁਹਾਨੂੰ ਜੱਜਮੈਂਟ ਖੜੀ ਦੀ ਕਰਵਾਵਾਂਗੇ ਥਣਾਂ ਤੋਂ, ਝੋਲੀ ਝਾਲੀ ਤੁਹਾਨੂੰ ਤੁਰੀ ਜਾਂਦੀ ਤੋਂ ਜੱਜਮੈਂਟ ਹੋ ਜਾਣੀ ਆ। ਮੋੜ ਲਾ ਵੀ। ਪੂਰੇ ਵੱਡੇ ਢਾਂਚੇ ਦੇ ਵਿੱਚ ਆ, ਕ੍ਰਾਸ ਅੰਗ ਵਹਿੜ ਆ। ਦੁੱਧ 35-36 ਲੀਟਰ ਦੇ ਲਗਭਗ ਇਹਨੇ ਪਾਇਆ ਹੋਇਆ। ਸੇਵਾ ਸੰਭਾਲ ਵਾਲੇ ਘਰੋਂ ਆਈ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਨਾੜਾਂ ਨਾ ਇਹਨੇ ਹਵਾਨੇ ਤੇ ਬਹੁਤ ਸੋਹਣੀਆਂ ਠਾਉਣੀਆਂ। ਵੇਖ ਸਕਦੇ ਆ ਢਿੱਲ ਤੁਸੀਂ ਹਵਾਨੇ ਚੋਂ ਅਨੁਮਾਨ ਲਾ ਲੈਣਾ, ਬਹੁਤ ਵੱਡਾ ਹਵਾਨਾ ਤਿਆਰ ਕਰਨਾ। ਨਾੜਾਂ ਚੈੱਕ ਕਰ ਸਕਦੇ ਆ ਹਵਾਨੇ ਦੇ ਉੱਤੇ, ਬਹੁਤ ਸੋਹਣੀਆਂ ਨਾੜਾਂ ਠਾਉਣੀਆਂ ਬਈ ਲੱਖੇ। ਜਦੋਂ ਨੂੰ ਤਿਆਰ ਹੋਣਾ ਨਾ ਇਹਨੇ ਕਰਮਾਂ ਵਾਲੀ ਨੇ, ਹਵਾਨਾ ਸੋਹਣਾ ਬਣਾ ਜਾਣਾ ਹਨਾ ਬਈ?
ਹਾਂਜੀ, ਹਾਂਜੀ।
ਠੀਕ ਆ, ਤੇ ਇਹਦੇ ਰੇਟ ਦੀ ਗੱਲ ਕਰੀਏ ਬਈ, ਇਹਦਾ ਰੇਟ ਕੀ?
ਇਹਦਾ ਰੇਟ 1 10 ਹੈ ਜੀ।
1.10?
ਹਾਂਜੀ।
ਠੀਕ ਆ, ਮਾਣ ਤਾਨ ਕਰਾਂਗੇ?
ਹਾਂ, ਮਾਣ ਤਾਨ ਕਰਦੇ।
ਠੀਕ ਆ। ਲਓ ਵੀ 1 ਲੱਖ ਤੇ 10,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਇਸ ਤੋਂ ਅੱਗੇ ਬਈ ਇੱਕ ਹੋਰ ਆਪਣੇ ਕੋਲੇ ਆ ਖੜੀ ਸਾਹਮਣੇ। ਠੀਕ ਆ, ਇਹਦੇ ਮਗਰ ਬੱਚਾ ਹੈ ਨਹੀਂ ਹਨਾ ਬਈ?
ਬੱਚਾ ਹੈ ਨਹੀਂ ਜੀ।
ਠੀਕ ਆ, ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 2 ਮਹੀਨੇ ਹੋ ਗਏ ਜੀ।
ਠੀਕ ਆ, ਤੋਕੜ ਮੰਨ ਸਕਦੇ ਆ।
ਹਾਂਜੀ, ਹਾਂਜੀ।
ਠੀਕ ਆ, ਦੁੱਧ ਕਿੰਨਾ ਚਵਾ ਦਿਆਂਗੇ ਬਾਈ?
ਇਹਦੇ ਵੀਰੇ 20 ਲੀਟਰ ਚਵਾ ਦਾਂਗੇ।
20 ਲੀਟਰ ਚਵਾ ਦਿਆਂਗੇ।
ਹਾਂਜੀ।
ਭਾਵੇਂ ਕੋਈ ਚਾਰ ਟਾਈਮ ਚੋ ਲੇ।
ਮੈਂ ਨਾ ਭਾਵੇਂ ਪੰਜ ਟਾਈਮ।
ਚਵਾਈ ਇਹਨੂੰ ਸਾਫ਼ ਹੋਵੇ।
ਓਕੇ ਜੀ, ਓਕੇ।
ਠੀਕ ਆ, ਸੂਆ ਕਿੰਨਵਾਂ ਸੂਈ ਆ?
ਸੂਆ ਤੀਜਾ ਜੀ।
ਤੀਜਾ ਸੂਆ ਸੂਈ।
ਹਾਂਜੀ।
ਲਓ ਵੀ ਤੀਜਾ ਸੂਆ ਸੂਈ ਆ, 2 ਮਹੀਨਿਆਂ ਦੇ ਲਗਭਗ ਹੋ ਗਏ ਸੂਈ ਨੂੰ। ਤੇ ਫੇਸ ਚੈੱਕ ਕਰ ਸਕਦੇ ਆ ਦੋਸਤੋ, ਸੋਹਣੀ ਜਾਤ ਕੁਆਲਿਟੀ ਵਾਲੀ ਵਹਿੜ ਆ, ਪੂਰੇ ਵੱਡੇ ਢਾਂਚੇ ਦੇ ਵਿੱਚ ਆ।
20 ਲੀਟਰ ਦੁੱਧ ਤੁਸੀਂ ਇੱਥੇ ਆਪਦਾ ਚੋ ਕੇ ਲਿਜਾ ਸਕਦੇ ਆ। ਥਣਾਂ ਦਾ ਸਾਈਜ਼ ਚੈੱਕ ਕਰਾ ਦਈਏ ਇੱਕ ਵਾਰੀ, ਦੇਖ ਸਕਦੇ ਆ ਸੋਹਣਾ ਥਣਾਂ ਦਾ ਸਾਈਜ਼ ਆ। ਲੈ ਚੱਲ ਬਾਈ, ਕੋਈ ਗੱਲ ਨੀ। ਬਹੁਤ ਵੱਡੀ ਗਾਂ ਆ ਦੋਸਤੋ, ਤੀਜਾ ਸੂਆ ਸੂਈ ਆ, 2 ਮਹੀਨੇ ਹੋ ਗਏ ਬਾਈਆਂ ਦਾ ਸੂਈ ਨੂੰ, ਤੋਕੜ ਗਿਣ ਸਕਦੇ ਆ।
ਨੌ ਲਵਾਇਆ ਕਰਕੇ ਐ ਕਰਦੀ ਆ ਬਈ।
ਠੀਕ ਆ। ਲਓ ਵੀ ਆਮ ਹੀ ਕਈ ਵਾਰੀ ਨਾ ਪਸ਼ੂ HF ਦੇ ਹੋ ਹੀ ਜਾਂਦਾ ਕਈ ਵਾਰੀ ਮਾੜਾ ਮੋਟਾ, ਨਹੁੰ ਨੂੰ ਵਧੇ ਹੋਣ ਤਾਂ ਇਸੇ ਕਰਕੇ ਥੋੜੀ ਦਿੱਕਤ ਆ ਜਾਂਦੀ ਹੈ। ਹਵਾਨਾ ਸਾਫ ਸੁਥਰਾ ਹੋਊਗਾ, ਬਾਕੀ ਸਾਰੀ ਜੱਜਮੈਂਟ ਤੁਸੀਂ ਆਪ ਲਾ ਲੈਣੀ ਆ। ਥਣਾਂ ਦਾ ਸਾਈਜ਼ ਸੋਹਣਾ, ਹੱਥੀਂ ਚਵਾਈ ਵਾਲਾ ਥਣ ਲੱਗਿਆ, ਇਹ ਗੱਲ ਨਹੀਂ ਵੀ ਥਣ ਛੋਟਾ ਹੋਊਗਾ, ਦੇਖ ਸਕਦੇ ਆ। ਤੇ ਬਾਈ ਲੱਖੇ ਦਾ ਰੇਟ ਦੀ ਗੱਲ ਕਰੀਏ, ਇਹਦਾ ਰੇਟ?
65,000 ਰੁਪਏ।
65,000।
ਹਾਂਜੀ।
ਠੀਕ ਆ। ਲਓ ਵੀ 65,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਕੀ ਦੋਸਤੋ ਬਾਈ ਕੋਲੇ ਨਗ ਨਾ ਕਾਫੀ ਹੁੰਦੇ ਆ, ਆਪਣੀ ਵੀਡੀਓ ਬਾਈ ਦੇ ਘਰੇ ਪਹਿਲੀ ਆ ਜੇ ਗੱਲ ਕਰੀਏ। ਇੱਧਰ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿੰਨੇ ਆ, ਕੁਛ ਵਹਿੜਾਂ ਕੱਚੀਆਂ ਹੈਗੀਆਂ ਬਾਈ ਕੋਲੇ, ਦੇਖ ਸਕਦੇ ਆ, ਨਿਗਾਹ ਮਾਰ ਸਕਦੇ ਆ। ਤੇ ਜਿਹੜੇ ਵੀਰ ਦੇ ਇਹਨਾਂ ਪੰਜਾਂ ਨਗਾਂ ਚੋਂ ਜਾਂ ਵੈਸੇ ਵੀ ਕੋਈ ਨਗ ਚਾਹੀਦਾ ਹੋਵੇ, ਸੰਪਰਕ ਕਰ ਲਿਓ, ਕਿਉਂਕਿ ਬਾਈ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਵਪਾਰ ਦਾ ਕੰਮ ਆ। ਤੇ ਪਿੰਡ ਹੈਗਾ ਭਾਰੂ ਤੇ ਜ਼ਿਲ੍ਹਾ ਹੈਗਾ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ, ਹਨਾ ਬਈ? ਠੀਕ ਆ, ਠੀਕ ਆ, ਗਿੱਦੜਬਾਹੇ ਦੇ ਬਿਲਕੁਲ ਨਾਲ ਹੀ ਆ ਤਕਰੀਬਨ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।